ਭਾਰਤੀ ਜਨਤਾ ਪਾਰਟੀ ਨੇ ਲੁਧਿਆਣਾ ਪਛਮੀ ਵਿਧਾਨ ਸਭਾ ਸੀਟ ਦੇ ਲਈ ਹੋਣ ਵਾਲੀ ਉਪ ਚੋਣ ਦੇ ਵਿੱਚ ਜੀਵਨ ਗੁਪਤਾ ਨੂੰ ਆਪਣਾ ਉਮੀਦਵਾਰ ਐਲਾਨਿਆ ਹੈ ਤੁਹਾਨੂੰ ਦਾਅਵੇ ਕਿ ਜੀਵਨ ਗੁਪਤਾ ਜੋ ਕਿ ਫਤੇਗੜ ਸਹਿਬ ਦੀ ਹੈ ਉਹਨਾਂ ਨੇ ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਆਪਣੇ ਜੱਦੀ ਸ਼ਹਿਰ ਬਸੇ ਵਿਠਾਣਾ ਪਹੁੰਚੇ ਅਤੇ ਫਤੇਗੜ ਸਹਿਬ ਵਿੱਚ ਉਹਨਾਂ ਦੇ ਵੱਲੋਂ ਮੱਥਾ ਟੇਕਿਆ ਗਿਆ ਇਸ ਦੌਰਾਨ ਉਹਨਾਂ ਨੇ মিডিਆ ਨਾਲ ਗੱਲਬਾਤ ਕਰਦੇ ਹੋਏ ਉਮੀਦਵਾਰ ਲੈਲਨ ਤੇ ਪਾਰਟੀਆਂ ਦਾ ਧੰਨਵਾਦ ਕੀਤਾ ਉੱਥੇ ਹੀ ਕਿਹਾ ਕਿ ਬਸੇ ਪਠਾਨਾ ਦੇ ਵਿੱਚ ਉਹਨਾਂ ਨੂੰ ਬਹੁਤ ਪਿਆਰ ਮਿਲਦਾ ਹੈ ਇਸ ਦੇ ਨਾਲ ਉਹਨਾਂ ਨੇ ਪੰਜਾਬ ਸਰਕਾਰ ਤੇ ਵੀ ਸ਼ਬਦੀ ਹਮਲੇ ਕਰ ਦਿੱਤੇ ਤੁਹਾਨੂੰ ਦਾ ਜ਼ਹੀ ਹੈ ਕਿ ਲੁਧਿਆਣਾ ਪੱਛਮੀ ਸੀਟ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਖੋਗੀ ਦੇ ਅਧਿਆਨ ਤੋਂ ਬਾਅਦ ਖਾਲੀ ਹੋ ਗਈ ਸੀ ਜਿੱਥੇ ਹੁਣ ਜਿਮਨੀ ਚੋਣ ਹੋਣ ਜਾ ਰਹੀ ਹੈ ਇੱਥੇ 19 ਜੂਨ ਨੂੰ ਵੋਟਾਂ ਪੈਣਗੀਆਂ ਤੇ 23 ਜੂਨ ਨੂੰ ਨਤੀਜਾ ਦਾ ਐਲਾਨ ਕੀਤਾ ਜਾਵੇਗਾ ਹੁਣ ਦੇਖਣਾ ਹੈ ਕਿ ਉੱਥੇ ਟਿਕੋਣੀ ਟੱਕਰ ਦੱਸੀ ਜਾ ਰਹੀ ਹੈ ਕੌਣ ਇਸ ਦੇ ਵਿੱਚ ਬਾਜ਼ੀ ਮਾਰੇਗਾ ਇਹ ਤਾਂ ਹੁਣ ਸਮਝ ਸੇਗਾ ਜੀ ਅੱਜ ਮੈਂ ਆਪਣੇ ਪੈਂਤ੍ਰਿਕ ਪਿੰਡ ਬਸੀ ਪਠਾਣਾ ਵਿਖਿਆ ਆਇਆ ਕਿਉਂਕਿ ਸਾਡੀ ਪਾਰਟੀ ਨੇ ਭਾਰਤੀ ਜਨਤਾ ਪਾਰਟੀ ਨੇ ਮੈਨੂੰ ਇੱਕ ਛੋਟੇ ਜਿਹੇ ਵਿਅਕਤੀ ਨੂੰ ਇੱਕ ਸਧਾਰਨ ਪਰਿਵਾਰ ਚ ਜੰਮਿਆ ਹੋਇਆ ਵਿਅਕਤੀ ਉਹਨੂੰ ਲੁਧਿਆਣਾ ਪੱਛਮੀ ਦੀ ਵਿਧਾਨ ਸਭਾ ਜਿਵੇਂ ਚੋਣ ਦਾ ਪੱਟੇ ਵਿੱਚ ਬਾਜਪਾ ਨੇ ਆਪਣਾ ਕੈਂਡੀਡੇਟ ਕੋਸ਼ਿਸ਼ ਕੀਤਾ ਹੈ ਔਰ ਅੱਜ ਮੇਰਾ ਨਾਮਜ਼ਦਗੀ ਪੱਤਰ ਮੈਨੇ ਦਾਖਲ ਕਰਨਾ ਹੈ ਸੋ ਸਭ ਤੋਂ ਪਹਿਲਾਂ ਮੈਂ ਸਾਡੇ ਵੱਡੇ ਬਡੇਰੇ ਨੇ ਖੂਹ ਵਾਲੇ ਬਾਬਾ ਜੀ ਉੱਥੇ ਮੱਥਾ ਟੇਕਣ ਤੋਂ ਬਾਅਦ ਫਿਰ ਮੈਂ ਬਾਬਾ ਬੂਸਾ ਜੀ ਦੇ ਜਾਣਾ ਔਰ ਫਿਰ ਸਾਡੇ ਫਤੇਗੜ ਸਾਹਿਬ ਗੁਰਦੁਆਰਾ ਸਾਹਿਬ ਜਿੱਥੇ ਸਾਡੇ ਛੋਟੇ ਸਹਿਬਜ਼ਾਦਿਆਂ ਦੀ ਸ਼ਹਾਦਤ ਹੋਈ ਸੀ ਉੱਥੇ ਵੀ ਮੱਥਾ ਟੇਕਣਾ ਉਸ ਤੋਂ ਬਾਅਦ ਲੁਧਿਆਣਾ ਜਾਊਂਗਾ ਲੁਧਿਆਣਾ ਫਿਰ ਉੱਥੇ ਵੀ ਸਾਡੇ ਦੁਰਗਾ ਮਤਾ ਮੰਦਿਰ ਹੈ ਗੁਰਦੁਆਰਾ ਸਾਹਿਬ ਹੈ ਨਾਲੀ ਉੱਥੇ ਮੱਥਾ ਟੇਕਣ ਤੋਂ ਬਾਅਦ ਮੈਂ ਇਹ ਪਦ ਭਾਜੀ ਕਰਨੇ ਅਜਾਜ ਬਣੇ ਹੈ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਛੋਟਾ ਜਿਹਾ ਮੇਰਾ ਕਸਬਾ ਹੈ ਜਿੱਥੇ 25 ਤੋਂ 30 ਹਜ਼ਾਰ ਦੇ ਲਗਭਗ ਪਾਪੂਲੇਸ਼ਨ ਹੈ ਪੂਰਾ ਬਸੀ ਪਠਾਣਾ ਇੱਕ ਇੱਕ ਜਿੰਨੇ ਵਸਿੰਦੇ ਨੇ ਸਾਰੇ ਉਹਨਾਂ ਦਾ ਮੈਨੂੰ ਅਥਾ ਪਿਆਰ ਮਿਲਿਆ ਔਰ ਇੰਨੀ ਖੁਸ਼ੀ ਹੈ ਬਸੀ ਪਠਾਣਾ ਦੇ ਅੰਦਰ ਕਿ ਸਭ ਨੂੰ ਐ ਲੱਗ ਰਿਹਾ ਕਿ ਅਸੀਂ ਇੱਥੇ ਚੋਣ ਲੜ ਰਹੇ ਹਾਂ ਬਸੀ ਪਠਾਣਾ ਦਾ ਇੱਕ ਜਿੱਥੇ ਦਾ ਮੇਰਾ ਜਨਮ ਹੈ 25 ਸਾਲ ਮੈਂ ਇੱਥੇ ਗੁਜ਼ਾਰੇ ਔਰ ਲੋਕਾਂ ਨੂੰ ਲੱਗ ਰਿਹਾ ਕਿ ਇੱਥੇ ਅਸੀਂ ਖੁਦ ਚੋਣ ਲੜ ਰਹੇ ਹਾਂ ਸੋ ਮੈਂ ਬਸੀ ਪਠਾਣਾ ਵਾਸੀਆਂ ਦਾ ਦੇਣ ਨਹੀਂ ਦੇ ਸਕਦਾ ਇੰਨਾ ਪਿਆਰ ਇੰਨਾ ਸਤਿਕਾਰ ਮੈਨੂੰ ਮਿਲ ਰਿਹਾ ਲਗਾਤਾਰ ਦੋ ਦਿਨ ਤੋਂ ਫੋਨ ਵੀ ਆ ਰਹੇ ਸੀ ਮੈਂ ਬਹੁਤ ਫੋਨ ਨਹੀਂ ਅਟੈਂਡ ਕਰ ਸਕਿਆ ਸੋ ਸਭ ਤੋਂ ਪਹਿਲਾਂ ਇੱਥੋਂ ਹੀ ਸਟਾਰਟ ਕਰ ਰਹੇ ਹਾਂ ਔਰ ਬਸੀ ਪਠਾਨਾ ਹਮੇਸ਼ਾ ਮੇਰੇ ਦਿਲ ਚ ਵੀ ਰਹਿੰਦਾ ਮੈਂ ਕਿੱ데 ਚਲੇ ਜਾਵਾ ਬਸੀ ਨੂੰ ਕਦੇ ਨਹੀਂ ਭੁੱਲਦਾ ਔਰ ਪ੍ਰਮਾਤਮਾ ਨੇ ਇੰਨੀ ਕਿਰਪਾ ਕੀਤੀ ਹੈ ਵਾਹਿਗੁਰੂ ਨੇ ਮੇਰੇ ਭੂਲੇ ਬਾਬਾ ਨੇ ਸ਼ੰਕਰ ਭਗਵਾਨ ਨੇ ਮੈਤੇ ਇੰਨੀ ਕਿਰਪਾ ਕੀਤੀ ਹੈ ਕਿ ਪਾਰਟੀ ਨੇ ਅੱਜ ਐਡੀ ਵੱਡੀ ਜ਼ਿੰਮੇਵਾਰੀ ਮੈਨੂੰ ਸੌਂਪੀ ਹੈ ਔਰ ਲੁਧਿਆਣਾ ਦੇ ਅੰਦਰ ਵੀ ਮੈਂ 2 ਦਿਨ ਤੋਂ ਜਿਸ ਤਰ੍ਹਾਂ ਪ੍ਰਚਾਰ ਚ ਜਾ ਰਹੇ ਹਾਂ ਕਿਉਂਕਿ ਬਹੁਤ ਘੱਟ ਸਮਾਂ ਮੇਰੇ ਕੋਲੇ ਉੱਥੇ ਵੀ ਲੋਕ ਇਸੇ ਤਰ੍ਹਾਂ ਮੈਨੂੰ ਪਿਆਰ ਸਤਿਕਾਰ ਦੇ ਰਹੇ ਨੇ ਮੈਂ ਜਿੱਥੇ ਵੀ ਜਾਂਦਾ ਉਥੇ ਇੱਕ ਤਰ੍ਹਾਂ ਇਸ ਤਰ੍ਹਾਂ ਹਜੂਰੂਨ ਇਕੱਠਾ ਹੋ ਜਾਂਦਾ ਹੈ ਕਿ ਮੇਰੀ ਸੋਚ ਤੋਂ ਵੀ ਪਰੇ ਆ ਕਿ ਮੈਨੂੰ ਇੰਨਾ ਪਿਆਰ ਸਤਿਕਾਰ ਮਿਲੂਗਾ ਔਰ ਨਿਸ਼ਚਿਤ ਰੂਪ ਦੇ ਵਿੱਚ ਜਦੋਂ ਅਸੀਂ ਆਪਣੇ ਵੱਡਿਆਂ ਦਾ ਭਗਵਾਨ ਦਾ ਆਸ਼ੀਰਵਾਦ ਲੈ ਕੇ ਅੱਗੇ ਵਧਦੇ ਹਾਂ ਤੇ ਜਿੱਤ ਫਿਰ ਸੁਨਿਸ਼ਚਿਤ ਹੈ ਸੋ ਵੱਡੇ ਮਾਰਜਨ ਤੇ ਇਹ ਸੀਟ ਜਿੱਤਾਂਗੇ ਹਰ ਹਾਲਤ ਦੇ ਅੰਦਰ ਸੋ ਮੈਂ ਵਿਸ਼ੇਸ਼ ਰੂਪ ਚ ਬੱਸੀ ਪਠਾਣਾ ਦੇ ਸਭ ਨਿਵਾਸੀਆਂ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਮੈਨੂੰ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਸਭ ਨੂੰ ਬੇਨਤੀ ਵੀ ਕਰਦਾ ਤੁਹਾਡੇ ਮadhyam ਦੇ ਨਾਲ 19 ਜੂਨ ਦਾ ਇਲੈਕਸ਼ਨ ਹੈ ਇੱਥੇ ਇੱਥੇ ਬੈਠੇ ਆਂ ਬਸ ਉੱਥੋਂ ਇੱਕ ਵਾਰੀ ਸਟਾਰਟ ਹੋ ਜਾ ਆਪਣੇ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਰਹਿੰਦੇ ਨੇ ਸਭ ਨੂੰ ਸੰਪਰਕ ਕਰੋ ਆਂਗਰਮਾੜੀ ਮੁਲਾਜ਼ਮਾ ਨੇ ਵਿਰੋਧ ਦੀ ਵੀ ਗੱਲ ਆਖੀ ਆ ਕਿ ਅਸੀਂ ਝੰਡਾ ਮਾਰਚ ਕਰਾਂ ਪੰਜਾਬ ਸਰਕਾਰ ਨੂੰ ਪੰਜਾਬ ਸਰਕਾਰ ਤਾਂ ਨਿਕਲਣੀ ਦੇਖੋ ਬੀਜੇਪੀ ਦਾ ਉਹਨਾ ਦਾ ਉਹਨਾ ਵਿਰੋਧ ਨਹੀਂ ਜਿੰਨਾ ਪੰਜਾਬ ਸਰਕਾਰ ਦਾ ਵਿਰੋਧ ਹੈ ਅਸੀਂ ਤਾਂ ਟਾਈਮ ਟੂ ਟਾਈਮ ਉਹਨਾਂ ਦੀਆਂ ਜਿਹੜੀਆਂ ਕੋਈ ਸਮੱਸਿਆ ਆ ਉਹਨੂੰ ਉਠਾਉਂਦੇ ਵੀ ਰਹੇ ਆ ਉਹਨੂੰ ਹੱਲ ਵੀ ਕਰਦੇ ਰਹੇ ਆ ਔਰ ਇੱਕ ਦੁਰਭਾਗਿਆ ਹੈਗਾ ਕਿ ਪੰਜਾਬ ਦੇ ਅੰਦਰ ਬੀਜੇਪੀ ਦੀ ਸਰਕਾਰ ਨਹੀਂ ਹੈਗੀ ਹੁਣ ਲੋਕ ਸਮਝਣ ਲੱਗ ਗਏ ਨੇ ਕਿ 27 ਦੇ ਅੰਦਰ ਬੀਜੇਪੀ ਦੀ ਸਰਕਾਰ ਜੇ ਪੰਜਾਬ ਚ ਲਿਆਵਾਂਗੇ ਤੇ ਉਹ ਸਟੇਟਾਂ ਜਿਹੜੀਆਂ ਅੱਜ ਸਾਡੇ ਤੋਂ ਕਿਤੇ ਨਿਕਲ ਗਈਆਂ ਹਰਿਆਣਾ ਵਰਗੀ ਸਟੇਟ ਜਿੱਥੇ ਤੀਜੀ ਵਾਰੀ ਭਾਜਪਾ ਦੀ ਸਰਕਾਰ ਬਣੀ ਹੈ ਸਾਡੇ ਤੋਂ ਅੱਗੇ ਨਿਕਲ ਗਈ ਉੱਤਰ ਪ੍ਰਦੇਸ਼ ਵਰਗੀ ਸਰਕਾਰ ਜਿਹੜੀ ਕਿ ਸਾਡੇ ਤੋਂ ਪਿੱਛੇ ਸੀਗੀ ਅੱਜ ਦੋ ਵਾਰੀ ਭਾਜਪਾ ਦੀ ਸਰਕਾਰ ਉੱਥੇ ਬਣ ਗਈ ਹੈ ਉਹ ਵੀ ਸਾਡੇ ਤੋਂ ਕਿਤੇ ਅੱਗੇ ਨਿਕਲ ਗਈ ਲਾਂਡ ਆਰਡਰ ਦੀ ਗੱਲ ਕਰੀਏ ਡਵੈਲਪਮੈਂਟ ਦੀ ਗੱਲ ਕਰੀਏ ਇਸ ਤੋਂ ਇਲਾਵਾ ਹੋਰ ਐਨਿਕਾ ਨੇ ਚੀਜ਼ਾਂ ਕਿੰਨੇ ਵਾਦੇ ਇਸ ਸਰਕਾਰ ਨੇ ਕੀਤੇ ਸੀਗੇ 3 ਸਾਲ ਪਹਿਲਾਂ ਜਦੋਂ ਬਣੀ ਸੀ ਮੈਂ ਉਹਦੀ ਡਿਟੇਲ ਚ ਨਹੀਂ ਜਾਣਾ ਬਹੁਤ ਲੰਬੀ ਗੱਲ ਹੋ ਜਾਊਗੀ ਤੁਹਾਨੂੰ ਪਤਾ ਸਾਰੇ ਨੇ ਰੇਤਾ ਸਸਤਾ ਕਰਨ ਦੀ ਗੱਲ ਨਸ਼ਾ ਖਤਮ ਕਰਨ ਦੀ ਗੱਲ ਰਿਸ਼ਤਾਚਾਰ ਖਤਮ ਕਰਨ ਬਹੁਤ ਅਨੇਕਾਂ ਨੇ ਵਾਦੇ ਦੁਕਾਨ ਵਾਲ ਕਿਤੇ ਸੀ ਜਿਹੜੇ ਪੂਰੇ ਨਹੀਂ ਕਰ ਸਕੇ ਸੋ ਇਸ ਕਰਕੇ ਲੋਕ ਉਹਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੈ ਲੋਕ ਇੱਕ ਆਪਸ਼ਨ ਪਾਲਦੇ ਸੀ ਕਾਂਗਰਸ ਤੋਂ ਅਕਾਲੀ ਦਲ ਤੋਂ ਦੂਖੀ ਸੀ ਤੇ ਉਹਨਾਂ ਨੇ ਫਿਰ ਆਪਸ਼ਨ ਦੇ ਰੂਪ ਚ ਇਹ ਆਮ ਆਦਮੀ ਪਾਰਟੀ ਦੀ ਗੱਲ ਜਿਹੜੀ ਕਰਦੇ ਨੇ ਆਮ ਆਦਮੀ ਤਾਂ ਹੈ ਨਹੀਂ ਇਹ ਖਾਸ ਆਦਮੀ ਹੈ ਸੋ ਹੁਣ ਲੋਕਾਂ ਨੇ ਇਹਨਾਂ ਨੂੰ ਵੀ ਅਜ਼ਮਾ ਲਿਆ ਇੱਕੋ ਵਿਕਲਪ ਹੈ ਉਹ ਭਾਰਤੀ ਜਨਤਾ ਪਾਰਟੀ ਹੈ 27 ਦੇ ਅੰਦਰ ਪੰਜਾਬ ਦੇ ਅੰਦਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਵਾਲੀ ਹੈ ਔਰ ਇਹਦਾ ਨੀ ਪੱਥਰ ਇਹ ਜਿਮਨੀ ਚੌਂ ਤੋਂ ਰੱਖਿਆ ਜਾਣਾ ਹੈ ਧੰਨਵਾਦ